Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਖਬਰ ਹਲਕਾ ਗੁਰੂ ਹਰਸਹਾਈ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਸ ਪਿੰਡ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਪੂਰੇ ਹੀ ਪਿੰਡ ਦੇ ਲੋਕ ਇਸ ਲਾਸ਼ ਨੂੰ ਵੇਖਣ ਦੇ ਲਈ ਇਕੱਠੇ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮਾਰਨਿੰਗ ਵਾਕ ਲਈ ਲੋਕ ਘਰੋਂ ਨਿਕਲਦੇ ਨੇ ਤਾਂ ਇਸੇ ਦੌਰਾਨ ਇਸ ਲਾਸ਼ ਨੂੰ ਦੇਖਦੇ ਨੇ, ਜਿਸ ਤੋਂ ਬਾਅਦ ਤੁਰੰਤ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਤਾਂ ਹਲਕਾ ਗੁਰੂ ਹਰਸਹਾਈ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪਿੰਡ ਗਜਨੀਵਾਲਾ ਦੇ ਵਿੱਚ ਸਵੇਰੇ ਇੱਕ ਮਹਿਲਾ ਦੀ ਲਾਸ਼ ਮਿਲਣ ਤੋਂ ਬਾਅਦ ਪੂਰੇ ਹੀ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਮਹਿਲਾ ਕੌਣ ਸੀ, ਕਿਵੇਂ ਇਸ ਦੀ ਮੌਤ ਹੋਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਤੇ ਪੁਲਿਸ ਦੇ ਵੱਲੋਂ ਫਿਲਹਾਲ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਤਾਂ ਤੁਹਾਨੂੰ ਵੀ ਇਹ ਗਰਾਊਂਡ ਰਿਪੋਰਟ ਦਿਖਾਉਂਦੇ ਹਾਂ, ਜਿੱਥੇ ਹਲਕਾ ਗੁਰੂ ਹਰਸਹਾਈ ਦੇ ਪਿੰਡ ਗਜਨੀਵਾਲਾ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਮਿਲੀ ਹੈ। ਪਿੰਡ ਦੇ ਵਿੱਚ ਇਸ ਟਾਈਮ ਕਿਹੋ ਜਿਹਾ ਮਾਹੌਲ ਹੈ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਉੱਠ ਕੇ ਮਾਰਨਿੰਗ ਵਾਕ ਲਈ ਜਾਂਦੇ ਹੈਗੇ ਆ ਤਾਂ ਇੱਕ ਲਾਸ਼ ਦੇਖੀ ਜਾਂਦੀ, ਜਿਸ ਨੂੰ ਲੈ ਕੇ ਪਿੰਡ ਵਿੱਚ ਦਹਿਸ਼ਤ ਵਰਗਾ ਮਾਹੌਲ ਪੈਦਾ ਹੋ ਜਾਂਦਾ ਹੈ। ਪਿੰਡ ਵਾਸੀ ਪੁਲਿਸ ਨੂੰ ਸੂਚਿਤ ਕਰਦੇ ਆ ਤੇ ਸੂਚਿਤ ਕਰਨ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਉਸ ਲਾਸ਼ ਨੂੰ ਬਾਹਰ ਕੱਢ ਲਿਆ ਜਾਂਦਾ। ਜਦੋਂ ਲਾਸ਼ ਬਾਹਰ ਕੱਢੀ ਜਾਂਦੀ ਹੈ ਤਾਂ ਇੱਕ ਲੇਡੀ ਦੀ ਲਾਸ਼ ਨਿਕਲਦੀ ਹੈ, ਜਿਸ ਦੇ ਗਲੇ ਨੂੰ ਕੱਟਿਆ ਹੋਇਆ ਅ, ਦਿਖਾਈ ਦਿੱਤਾ ਤੇ ਨਾਲ ਹੀ ਪੁਲਿਸ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਇਸ ਦੀ ਸ਼ਨਾਖਤ ਦੇ ਲਈ ਇਸ ਦਾ ਪੋਸਟਮਾਰਟਮ ਕੀਤਾ ਜਾਊਗਾ ਤੇ ਸ਼ਨਾਖਤ ਦੇ ਲਈ ਲਾਸ਼ ਮੋਰਚਰੀ ਦੇ ਵਿੱਚ ਫਿਰੋਜ਼ਪੁਰ ਰੱਖੀ ਜਾਊਗੀ। ਪਰ ਫਿਲਹਾਲ ਹਲਕਾ ਗੁਰੂ ਸਾਹਿਬ ਦੇ ਵਿੱਚ ਅੱਜ ਇਹ ਮਿਲੀ ਸਿਰ ਕੱਟੀ ਲਾਸ਼ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਹੈਗਾ। ਇਸ ਟਾਈਮ ਅਸੀਂ ਦੋਨਾ ਮੱਤੜ ਪਿੰਡ ਦੇ ਵਿੱਚ ਮੌਜੂਦ ਹੈਗਾ। ਪਿੰਡ ਵਾਸੀਆਂ ਅਤੇ ਪੁਲਿਸ ਨੇ ਕੀ ਕਿਹਾ, ਅਗਲੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਲਿਓ।
ਮੇਰਾ ਨਾਮ ਜੀ ਡਾਕਟਰ ਓਮ ਪ੍ਰਕਾਸ਼, ਪਿੰਡ ਗਜਨੀਵਾਲਾ ਦੋਨਾ ਮੰਤਰ ਜੀ। ਮੈਂ ਸਵੇਰ ਦੀ ਸੈਰ, ਮਾਰਨਿੰਗ ਵਾਕ ਕਰਕੇ ਆ ਰਿਹਾ ਸੀ ਤਕਰੀਬਨ ਪੌਣੇ ਛੇ ਵਜੇ। ਪੌਣੇ ਛੇ ਵਜੇ ਆ ਰਿਹਾ ਸੀ ਤੇ ਇਹਨਾਂ ਨੇ, ਲੋਕ ਇਕੱਠੇ ਸਨ ਤੇ ਇਹਨਾਂ ਨੇ ਕਿਹਾ ਵੀ ਇਹ ਜਿਹੜੀ ਲਾਸ਼ ਇੱਥੇ ਪਈ ਹੈ, ਫੋਨ ਕਰੋ। ਸਰਪੰਚ ਨੂੰ ਫੋਨ ਕੀਤਾ, ਸਰਪੰਚ ਸਾਹਿਬ ਅਜੇ ਤੱਕ ਆਏ ਨਹੀਂ ਤੇ ਤੁਸੀਂ ਫੋਨ ਕਰੋ ਉੱਥੇ ਵੀ ਕੋਈ ਨਾ ਕੋਈ ਆਦਮੀ ਅਧਿਕਾਰੀ ਆਵੇ ਤੇ ਇਸ ਲਾਸ਼ ਨੂੰ ਕਿਸੇ ਪਾਸੇ ਲਾਇਆ ਜਾਵੇ। ਉਸ ਤੋਂ ਬਾਅਦ ਮੈਂ ਆਇਆ, ਮੈਂ ਸੌ ਨੰਬਰ ਤੇ ਡਾਇਲ ਕੀਤਾ। ਡਾਇਲ ਕਰਨ ਤੋਂ ਬਾਅਦ ਉਹਨਾਂ ਨੇ ਫੋਨ ਚੁੱਕਿਆ। ਫੋਨ ਚੁੱਕਣ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅਸੀਂ ਕਾਰਵਾਈ ਕਰਵਾ ਦਿਆਂਗੇ। ਕਾਰਵਾਈ ਕਰਵਾਉਣ ਤੋਂ ਬਾਅਦ ਅਸੀਂ ਇੱਥੇ ਖੜ੍ਹੇ ਰਹੇ ਵਾਹਵਾ ਦੇਰ। ਉਸ ਤੋਂ ਬਾਅਦ ਇਹ ਲਾਸ਼ ਦੇਖੀ ਇੱਥੇ ਪਈ ਏ ਤੇ ਫਿਰ ਉਸ ਤੋਂ ਬਾਅਦ ਮੈਂ ਘਰ ਚਲਾ ਗਿਆ। ਘਰ ਮੈਂ ਜਾ ਕੇ ਬੈਠਾ ਤੇ ਬਾਅਦ ਵਿੱਚ ਫੋਨ ਮੈਨੂੰ ਦੋ ਤਿੰਨ ਆਏ ਵੀ ਇਹ ਸਾਡਾ ਕੰਮ ਨਹੀਂ ਹੈਗਾ, ਇਹ ਤੁਸੀਂ ਗਲਤ ਨੰਬਰ ਤੇ ਫੋਨ ਲਾ ਦਿੱਤਾ, ਇਹ ਹੋਰ ਕੋਈ ਆਣਗੇ ਉਹ ਕਾਰਵਾਈ ਕਰਨਗੇ, ਜਾਂ ਜਾ ਕੇ ਤੁਸੀਂ ਲੱਖੋ ਕੇ ਬਰਾਮ ਜੋ ਥਾਣਾ ਤੁਹਾਨੂੰ ਲੱਗਦਾ ਉੱਥੇ ਲਿਖਤੀ ਰੂਪ ਵਿੱਚ ਦਿਓ। ਜੇਕਰ ਲਿਖਤੀ ਰੂਪ ਵਿੱਚ ਦਿੰਦੇ ਜੇ ਤਾਂ ਤਾਂ ਇਹ ਜਿਹੜਾ ਹੈ ਇਸ ਦੀ ਕਾਰਵਾਈ ਹੋਵੇਗੀ। ਇੰਨਾ ਕੁਝ ਅਸੀਂ ਦੇਖਿਆ, ਲੇਕਿਨ ਇਹ ਸਾਡੇ ਇਲਾਕੇ ਦੀ ਨਹੀਂ, ਕਿਤੇ ਸਾਈਡ ਦੀ ਹੈ। ਇਹ ਪਤਾ ਨਹੀਂ ਵੀ ਰਾਤ ਇਹਦੀ ਡੈਥ ਹੋਈ, ਦਿਨੇ ਹੋਈ, ਕਿਸ ਵੇਲੇ ਕੀਤੀ, ਕਿਸੇ ਨੇ ਕੀਤੀ ਜੇ ਨਹੀਂ ਕੀਤੀ, ਕਿਸ ਤਰੀਕੇ ਮਾਰਿਆ ਗਿਆ ਇਹਨੂੰ, ਇਸ ਨੂੰ ਕਤਲ ਕੀਤਾ ਗਿਆ ਇਸ ਦਾ। ਤੇ ਅਸੀਂ ਇਹੋ ਕਾਰਵਾਈ ਦੀ ਮੰਗ ਕਰਨੇ ਆ ਵੀ ਜਿਨ੍ਹਾਂ ਦੀ ਲਾਸ਼ ਹੈ ਉਹ ਲੈਣ ਤੇ ਇਹ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜਿਨ੍ਹਾਂ ਨੇ ਇਹ ਕਤਲ ਕੀਤਾ ਗਿਆ।
ਮੈਂ ਸਵੇਰ ਦੁੱਧ ਦੇਣ ਆਇਆ ਜੀ, ਪੌਣੇ ਕੁ ਸੱਤ ਦਾ ਟਾਈਮ ਸੀ ਤੇ ਇੱਥੇ ਪਬਲਿਕ ਇਕੱਠੀ ਹੋਈ ਹੋਈ ਸੀ ਤੇ ਵੇਖਿਆ ਤੇ ਲ- ਪਤਾ ਨਹੀਂ ਸੀ ਲੱਗਦਾ ਇਹਨਾਂ ਤੇ ਨਾ ਸਿਰ ਡੁੱਬਿਆ ਹੋਇਆ ਸੀ ਤੇ ਐਂ ਲੱਗਦਾ ਸੀ ਜਿਵੇਂ ਕੋਈ ਬੰਦਾ ਹੁੰਦਾ, ਕੈਪਰੀ ਪਾਈ ਹੋਈ। ਤੇ ਜਦੋਂ ਅਸੀਂ ਇਸ ਤੋਂ ਬਾਅਦ ਦੇਖਿਆ ਤੇ ਫਿਰ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਗਈ। ਹੁਣ ਪੁਲਿਸ ਆਪਦੀ ਕਸਟਡੀ 'ਚ ਲੈ ਕੇ ਤੇ ਆਪਦੀ ਪੋਸਟਮਾਰਟਮ ਇਹਨਾਂ ਦਾ ਕਰਵਾ ਦਿੱਤੀ।
ਜਨਾਨੀ ਦੀ ਲਾਸ਼, ਗਲਾ ਕੱਟਿਆ ਹੋਇਆ, ਕਾਪੇ ਵਿੱਚ, ਲੁੱਟ ਖੋਹ ਵੀ ਹੋ ਸਕਦੀ ਹੈ ਜਾਂ ਕਿਸੇ ਤਰੀਕੇ ਮਾਰ।
ਜਨਾਨੀ ਦੀ ਹੈ ਜੀ। ਹਾਂਜੀ, ਕਾਪੇ ਵੱਜੇ ਹੋਏ ਨੇ। ਹਾਂਜੀ। ਇਹ ਤਾਂ ਹੁਣ ਕੀ ਪਤਾ ਜੀ ਕੀ ਕਿਸੇ ਨੇ ਕੀਤਾ। ਤੀਹ ਪੈਂਤੀ ਸਾਲ ਦੀ ਲੇਡੀ ਲੱਗਦੀ ਜੀ।
ਹੂੰ
ਇਹ ਤਾਂ ਹੁਣ ਲਾਸ਼ ਬਾਹਰ ਪੁਲਿਸ ਨੇ ਆ ਕੇ ਕੱਢੀ, ਹੁਣ ਆਪਦੀ ਕਸਟਡੀ 'ਚ ਲੈ ਕੇ ਗੱਡੀ ਆਈ ਖੜੀ ਦੇ ਨਾਲ ਮੁਲਾਜ਼ਮ ਨੇ ਲੈ ਕੇ ਜਾਣਗੇ, ਹੁਣ ਪਤਾ ਲੱਗੇਗਾ ਕੀ ਹੈ ਜੀ। ਇਹ ਤਾਂ ਇੱਥੋਂ ਕਿਸੇ ਪਿੱਛੋਂ ਤਾਂ ਆ ਨਹੀਂ ਸਕਦੀ ਜੀ।
ਹੂੰ
ਹੁਣ ਕੀ ਪਤਾ ਕਿਸੇ ਨੇ ਕੀ ਕੀਤਾ ਕੀ ਨਹੀਂ ਜੀ।
ਲਾਸ਼ ਲੇਡੀ ਸੀ, ਕਬਜ਼ਾ ਚ ਲੈ ਲਈ ਜੀ। ਇਹਨੂੰ ਪੋਸਟਮਾਰਟਮ ਲਈ ਪਹੁੰਚਾਵਾਂਗੇ ਉੱਥੇ, ਜੋ ਉੱਥੇ ਸ਼ਨਾਖਤ ਹੋ ਗਈ, ਸ਼ਨਾਖਤ ਤੋਂ ਬਾਅਦ ਜੈਸੀ ਕਾਰਵਾਈ ਜੋ ਕਰੀ ਹੋ ਜਾਂਦੀ।
ਅਹ ਕਿਹੜੇ ਪਿੰਡ ਦੀ ਘਟਨਾ ਹੈ ਜੀ?
ਇਹ ਕੋਈ ਪਤਾ ਨਹੀਂ, ਇਹ ਪਿੰਡ ਗਜਨੀ ਵਾਲੇ ਕਰਨਾ ਇੱਥੇ ਜੋ ਲਾਸ਼ ਮਿਲੀ ਹੈ ਗਜਨੀ ਵਾਲੇ ਪਿੰਡ ਦੀ। ਅਜੇ ਕੋਈ ਲੇਡੀ ਸੀ ਪਤਾ ਰਸ ਬਾਰੇ ਬਾਅਦ ਕਨਫਰਮ ਕੀਤਾ ਜਾਊਗਾ।
ਹੂੰ।